ਪਠਾਨਕੋਟ ਅਕਾਊਂਟੈਂਟਸ ਐਸੋਸੀਏਸ਼ਨ ਵੱਲੋਂ ਪ੍ਰਧਾਨ ਪੁਨੀਤ ਓਰੀ ਦੀ ਪ੍ਰਧਾਨਗੀ ਹੇਠ ਇੱਕ ਸਿਹਤ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਮਹਾਜਨ ਮੈਡੀਸਿਟੀ ਤੋਂ ਡਾਕਟਰ ਮੋਹਿਤ ਮਹਾਜਨ, ਡਾਕਟਰ ਸ਼ੁਭਮ ਅਤੇ ਐਸੋਸੀਏਸ਼ਨ ਦੇ ਚੇਅਰਮੈਨ ਸੰਜੀਵ ਗੁਪਤਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਤੇ ਸੈਮੀਨਾਰ ਵਿੱਚ ਦੱਸ ਦਈਏ, ਡਾਕਟਰ ਮੋਹਿਤ ਵੱਲੋਂ ਮੈਂਬਰਾਂ ਨੂੰ ਸਿਹਤ ਸੁਝਾਅ ਦਿੱਤੇ ਗਏ, ਜਿਸ ਵਿੱਚ ਉਹਨਾਂ ਨੇ ਮੈਂਬਰਾਂ ਨੂੰ ਸਮੇਂ-ਸਮੇਂ ਤੇ ਆਪਣਾ ਚੈੱਕਅਪ ਕਰਵਾਉਣ ਦੀ ਸਲਾਹ ਦਿੱਤੀ। ਸਿਹਤ ਸੁਝਾਅ ਦਿੰਦੇ ਹੋਏ ਉਹਨਾਂ ਨੇ ਕਿਹਾ ਕਿ ਆਪਣੀ ਰੋਜ਼ਾਨਾ ਦੀ ਰੂਟੀਨ ਵਿੱਚ ਤਣਾਅ ਘਟਾਓ ਤਾਂ ਜੋ ਤੁਹਾਡਾ ਸਰੀਰ ਤੰਦਰੁਸਤ ਰਹਿ ਸਕੇ। ਤੇ ਅੰਤ ਵਿੱਚ ਮੈਂਬਰਾਂ ਵੱਲੋਂ ਉਹਨਾਂ ਦਾ ਸਨਮਾਨ ਵੀ ਕੀਤਾ ਗਿਆ। ਤੇ ਇਸ ਮੌਕੇ ਤੇ ਜਨਰਲ ਸਕੱਤਰ ਪੰਕਜ ਗੁਪਤਾ, ਸੀਨੀਅਰ ਮੀਤ ਪ੍ਰਧਾਨ ਰਵਿੰਦਰ ਸ਼ਰਮਾ, ਮੀਤ ਪ੍ਰਧਾਨ ਕੋਮਲ ਕੌਸ਼ਲ, ਅਮਰਪਾਲ ਸਿੰਘ ਅਤੇ ਹੋਰ ਮੈਂਬਰ ਜਿਹੜੇ ਨੇ ਉਹ ਵੀ ਹਾਜ਼ਰ ਰਹੇ।
ਅਸੀਂ ਅੱਜ, ਮੈਂ ਸੰਜੀਵ ਗੁਪਤਾ, ਚੇਅਰਮੈਨ ਪਠਾਨਕੋਟ ਅਕਾਊਂਟੈਂਟਸ ਐਸੋਸੀਏਸ਼ਨ, ਅੱਜ ਅਸੀਂ ਆਪਣੇ ਪ੍ਰਧਾਨ ਸ਼੍ਰੀ ਪੁਨੀਤ ਓਰੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਆਪਣੀ ਜਨਰਲ ਮੀਟਿੰਗ ਕੀਤੀ, ਪਲੱਸ ਇੱਕ ਹੈਲਥ ਬਾਰੇ ਸੈਮੀਨਾਰ ਲਗਾਇਆ, ਕਿਉਂਕਿ ਜਿਹੜਾ ਸਾਡਾ ਪ੍ਰੋਫੈਸ਼ਨ ਹੈ, ਇਹ ਸਾਰਾ ਦਿਨ ਇੱਕ ਕੰਪਿਊਟਰ ਦੀ ਸਕਰੀਨ ਤੇ ਚੱਲਣਾ, ਸਾਰਾ ਦਿਨ ਸਿਟਿੰਗ ਦਾ ਹੈ ਤੇ ਸਾਡੇ ਵਾਸਤੇ ਹੈਲਥ ਬਹੁਤ ਜ਼ਰੂਰੀ ਹੈ। ਇਸ ਕਰਕੇ ਅਸੀਂ ਮਹਾਜਨ ਮੈਡੀਸਿਟੀ ਤੋਂ ਡਾਕਟਰ ਮੋਹਿਤ ਮਹਾਜਨ ਜੀ ਤੇ ਡਾਕਟਰ ਸ਼ੁਭਮ ਅਗਰਵਾਲ ਜੀ ਨੂੰ ਬੁਲਾ ਕੇ ਉਹਨਾਂ ਦਾ ਚਾਨਣਾ ਪਾਇਆ ਉਹਨਾਂ ਨੇ ਕਿਸ ਤਰ੍ਹਾਂ ਸਾਡੇ ਡੇ ਟੂ ਡੇ ਲਾਈਫ ਦੇ ਵਿੱਚ ਅਸੀਂ ਆਪਣੇ ਆਪ ਨੂੰ ਠੀਕ ਰੱਖ ਕੇ ਤੇ ਆਪਣੀ ਵਰਕ ਐਫੀਸ਼ੀਐਂਸੀ ਨੂੰ ਵਧਾ ਸਕਦੇ ਹਾਂ ਤੇ ਨਾਲ ਹੀ ਆਪਣੇ ਪਰਿਵਾਰ ਨੂੰ ਸਵਸਥ ਤੇ ਸੁਖੀ ਰੱਖ ਸਕਦੇ ਹਾਂ। ਉਹਨਾਂ ਨੇ ਸਾਨੂੰ ਡੇਲੀ ਸਾਡੇ ਖਾਣ ਪੀਣ ਦੀਆਂ ਆਦਤਾਂ ਜਿਹੜੀਆਂ ਦਿਨ ਬ ਦਿਨ ਵਿਗੜ ਰਹੀਆਂ, ਉਹਦੇ ਬਾਰੇ ਵੀ ਜਾਗਰੂਕ ਕੀਤਾ, ਨਾਲ ਦਵਾਈਆਂ ਬਾਰੇ ਵੀ ਜਾਗਰੂਕ ਕੀਤਾ ਵੀ ਬਿਨਾਂ ਸੋਚੇ ਸਮਝੇ, ਡਾਕਟਰ ਦੀ ਸਲਾਹ ਤੋਂ ਬਿਨਾਂ ਕੋਈ ਮੈਡੀਕਲ ਚੈੱਕਅਪ ਨਹੀਂ, ਕੋਈ ਦਵਾਈ ਨਹੀਂ ਲੈਣੀ, ਪ੍ਰੋਪਰ ਡਾਕਟਰ ਨੂੰ ਦਿਖਾ ਕੇ ਪ੍ਰੋਪਰ ਦਵਾਈ, ਪ੍ਰੋਪਰ ਚੈੱਕਅਪ ਉਹ ਕਰਵਾਉਣਾ। Thank you.
Pathankot accountants association ਵੱਲੋਂ ਪ੍ਰਧਾਨ ਪੁਨੀਤ ਓਰੀ ਦੀ ਪ੍ਰਧਾਨਗੀ ਹੇਠ ਇੱਕ ਸਿਹਤ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਮਹਾਜਨ ਮੈਡੀਸਿਟੀ ਤੋਂ ਡਾਕਟਰ ਮੋਹਿਤ ਮਹਾਜਨ, ਡਾਕਟਰ ਸ਼ੁਭਮ ਅਤੇ ਐਸੋਸੀਏਸ਼ਨ ਦੇ ਚੇਅਰਮੈਨ ਸੰਜੀਵ ਗੁਪਤਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਤੇ ਸੈਮੀਨਾਰ ਵਿੱਚ ਦੱਸ ਦਈਏ, ਡਾਕਟਰ ਮੋਹਿਤ ਵੱਲੋਂ ਮੈਂਬਰਾਂ ਨੂੰ ਸਿਹਤ ਸੁਝਾਅ ਦਿੱਤੇ ਗਏ, ਜਿਸ ਵਿੱਚ ਉਹਨਾਂ ਨੇ ਮੈਂਬਰਾਂ ਨੂੰ ਸਮੇਂ-ਸਮੇਂ ਤੇ ਆਪਣਾ ਚੈੱਕਅਪ ਕਰਵਾਉਣ ਦੀ ਸਲਾਹ ਦਿੱਤੀ। ਸਿਹਤ ਸੁਝਾਅ ਦਿੰਦੇ ਹੋਏ ਉਹਨਾਂ ਨੇ ਕਿਹਾ ਕਿ ਆਪਣੀ ਰੋਜ਼ਾਨਾ ਦੀ ਰੂਟੀਨ ਵਿੱਚ ਤਣਾਅ ਘਟਾਓ ਤਾਂ ਜੋ ਤੁਹਾਡਾ ਸਰੀਰ ਤੰਦਰੁਸਤ ਰਹਿ ਸਕੇ। ਤੇ ਅੰਤ ਵਿੱਚ ਮੈਂਬਰਾਂ ਵੱਲੋਂ ਉਹਨਾਂ ਦਾ ਸਨਮਾਨ ਵੀ ਕੀਤਾ ਗਿਆ। ਤੇ ਇਸ ਮੌਕੇ ਤੇ ਜਨਰਲ ਸਕੱਤਰ ਪੰਕਜ ਗੁਪਤਾ, ਸੀਨੀਅਰ ਮੀਤ ਪ੍ਰਧਾਨ ਰਵਿੰਦਰ ਸ਼ਰਮਾ, ਮੀਤ ਪ੍ਰਧਾਨ ਕੋਮਲ ਕੌਸ਼ਲ, ਅਮਰਪਾਲ ਸਿੰਘ ਅਤੇ ਹੋਰ ਮੈਂਬਰ ਜਿਹੜੇ ਨੇ ਉਹ ਵੀ ਹਾਜ਼ਰ ਰਹੇ।
ਅਸੀਂ ਅੱਜ, ਮੈਂ ਸੰਜੀਵ ਗੁਪਤਾ, ਚੇਅਰਮੈਨ ਪਠਾਨਕੋਟ ਅਕਾਊਂਟੈਂਟਸ ਐਸੋਸੀਏਸ਼ਨ, ਅੱਜ ਅਸੀਂ ਆਪਣੇ ਪ੍ਰਧਾਨ ਸ਼੍ਰੀ ਪੁਨੀਤ ਓਰੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਆਪਣੀ ਜਨਰਲ ਮੀਟਿੰਗ ਕੀਤੀ, ਪਲੱਸ ਇੱਕ ਹੈਲਥ ਬਾਰੇ ਸੈਮੀਨਾਰ ਲਗਾਇਆ, ਕਿਉਂਕਿ ਜਿਹੜਾ ਸਾਡਾ ਪ੍ਰੋਫੈਸ਼ਨ ਹੈ, ਇਹ ਸਾਰਾ ਦਿਨ ਇੱਕ ਕੰਪਿਊਟਰ ਦੀ ਸਕਰੀਨ ਤੇ ਚੱਲਣਾ, ਸਾਰਾ ਦਿਨ ਸਿਟਿੰਗ ਦਾ ਹੈ ਤੇ ਸਾਡੇ ਵਾਸਤੇ ਹੈਲਥ ਬਹੁਤ ਜ਼ਰੂਰੀ ਹੈ। ਇਸ ਕਰਕੇ ਅਸੀਂ ਮਹਾਜਨ ਮੈਡੀਸਿਟੀ ਤੋਂ ਡਾਕਟਰ ਮੋਹਿਤ ਮਹਾਜਨ ਜੀ ਤੇ ਡਾਕਟਰ ਸ਼ੁਭਮ ਅਗਰਵਾਲ ਜੀ ਨੂੰ ਬੁਲਾ ਕੇ ਉਹਨਾਂ ਦਾ ਚਾਨਣਾ ਪਾਇਆ ਉਹਨਾਂ ਨੇ ਕਿਸ ਤਰ੍ਹਾਂ ਸਾਡੇ ਡੇ ਟੂ ਡੇ ਲਾਈਫ ਦੇ ਵਿੱਚ ਅਸੀਂ ਆਪਣੇ ਆਪ ਨੂੰ ਠੀਕ ਰੱਖ ਕੇ ਤੇ ਆਪਣੀ ਵਰਕ ਐਫੀਸ਼ੀਐਂਸੀ ਨੂੰ ਵਧਾ ਸਕਦੇ ਹਾਂ ਤੇ ਨਾਲ ਹੀ ਆਪਣੇ ਪਰਿਵਾਰ ਨੂੰ ਸਵਸਥ ਤੇ ਸੁਖੀ ਰੱਖ ਸਕਦੇ ਹਾਂ। ਉਹਨਾਂ ਨੇ ਸਾਨੂੰ ਡੇਲੀ ਸਾਡੇ ਖਾਣ ਪੀਣ ਦੀਆਂ ਆਦਤਾਂ ਜਿਹੜੀਆਂ ਦਿਨ ਬ ਦਿਨ ਵਿਗੜ ਰਹੀਆਂ, ਉਹਦੇ ਬਾਰੇ ਵੀ ਜਾਗਰੂਕ ਕੀਤਾ, ਨਾਲ ਦਵਾਈਆਂ ਬਾਰੇ ਵੀ ਜਾਗਰੂਕ ਕੀਤਾ ਵੀ ਬਿਨਾਂ ਸੋਚੇ ਸਮਝੇ, ਡਾਕਟਰ ਦੀ ਸਲਾਹ ਤੋਂ ਬਿਨਾਂ ਕੋਈ ਮੈਡੀਕਲ ਚੈੱਕਅਪ ਨਹੀਂ, ਕੋਈ ਦਵਾਈ ਨਹੀਂ ਲੈਣੀ, ਪ੍ਰੋਪਰ ਡਾਕਟਰ ਨੂੰ ਦਿਖਾ ਕੇ ਪ੍ਰੋਪਰ ਦਵਾਈ, ਪ੍ਰੋਪਰ ਚੈੱਕਅਪ ਉਹ ਕਰਵਾਉਣਾ।
Thank you.
Pathankot accountants association ਵੱਲੋਂ ਪ੍ਰਧਾਨ ਪੁਨੀਤ ਓਹਰੀ ਦੀ ਪ੍ਰਧਾਨਗੀ ਹੇਠ ਇੱਕ ਸਿਹਤ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਮਹਾਜਨ ਮੈਡੀਸਿਟੀ ਤੋਂ ਡਾਕਟਰ ਮੋਹਿਤ ਮਹਾਜਨ, ਡਾਕਟਰ ਸ਼ੁਭਮ ਅਤੇ ਐਸੋਸੀਏਸ਼ਨ ਦੇ ਚੇਅਰਮੈਨ ਸੰਜੀਵ ਗੁਪਤਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਤੇ ਸੈਮੀਨਾਰ ਵਿੱਚ ਦੱਸ ਦਈਏ, ਡਾਕਟਰ ਮੋਹਿਤ ਵੱਲੋਂ ਮੈਂਬਰਾਂ ਨੂੰ ਸਿਹਤ ਸੁਝਾਅ ਦਿੱਤੇ ਗਏ, ਜਿਸ ਵਿੱਚ ਉਹਨਾਂ ਨੇ ਮੈਂਬਰਾਂ ਨੂੰ ਸਮੇਂ-ਸਮੇਂ ਤੇ ਆਪਣਾ ਚੈੱਕਅਪ ਕਰਵਾਉਣ ਦੀ ਸਲਾਹ ਦਿੱਤੀ। ਸਿਹਤ ਸੁਝਾਅ ਦਿੰਦੇ ਹੋਏ ਉਹਨਾਂ ਨੇ ਕਿਹਾ ਕਿ ਆਪਣੀ ਰੋਜ਼ਾਨਾ ਦੀ ਰੂਟੀਨ ਵਿੱਚ ਤਣਾਅ ਘਟਾਓ ਤਾਂ ਜੋ ਤੁਹਾਡਾ ਸਰੀਰ ਤੰਦਰੁਸਤ ਰਹਿ ਸਕੇ। ਤੇ ਅੰਤ ਵਿੱਚ ਮੈਂਬਰਾਂ ਵੱਲੋਂ ਉਹਨਾਂ ਦਾ ਸਨਮਾਨ ਵੀ ਕੀਤਾ ਗਿਆ। ਤੇ ਇਸ ਮੌਕੇ ਤੇ ਜਨਰਲ ਸਕੱਤਰ ਪੰਕਜ ਗੁਪਤਾ, ਸੀਨੀਅਰ ਮੀਤ ਪ੍ਰਧਾਨ ਰਵਿੰਦਰ ਸ਼ਰਮਾ, ਮੀਤ ਪ੍ਰਧਾਨ ਕੋਮਲ ਕੌਸ਼ਲ, ਅਮਰਪਾਲ ਸਿੰਘ ਅਤੇ ਹੋਰ ਮੈਂਬਰ ਜਿਹੜੇ ਨੇ ਉਹ ਵੀ ਹਾਜ਼ਰ ਰਹੇ।
ਅਸੀਂ ਅੱਜ ਮੈਂ ਸੰਜੀਵ ਗੁਪਤਾ, ਚੇਅਰਮੈਨ ਪਠਾਨਕੋਟ ਅਕਾਊਂਟੈਂਟਸ ਐਸੋਸੀਏਸ਼ਨ, ਅੱਜ ਅਸੀਂ ਆਪਣੇ ਪ੍ਰਧਾਨ ਸ਼੍ਰੀ ਪੁਨੀਤ ਓਹਰੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਆਪਣੀ ਜਨਰਲ ਮੀਟਿੰਗ ਕੀਤੀ, ਪਲੱਸ ਇੱਕ ਹੈਲਥ ਬਾਰੇ ਸੈਮੀਨਾਰ ਲਗਾਇਆ, ਕਿਉਂਕਿ ਜਿਹੜਾ ਸਾਡਾ ਪ੍ਰੋਫੈਸ਼ਨ ਹੈ, ਇਹ ਸਾਰਾ ਦਿਨ ਇੱਕ ਕੰਪਿਊਟਰ ਦੀ ਸਕਰੀਨ ਤੇ ਚੱਲਣਾ, ਸਾਰਾ ਦਿਨ ਸਿਟਿੰਗ ਦਾ ਹੈ, ਤੇ ਸਾਡੇ ਵਾਸਤੇ ਹੈਲਥ ਬਹੁਤ ਜ਼ਰੂਰੀ ਹੈ। ਇਸ ਕਰਕੇ ਅਸੀਂ ਮਹਾਜਨ ਮੈਡੀਸਿਟੀ ਤੋਂ ਡਾਕਟਰ ਮੋਹਿਤ ਮਹਾਜਨ ਜੀ ਤੇ ਡਾਕਟਰ ਸ਼ੁਭਮ ਅਗਰਵਾਲ ਜੀ ਨੂੰ ਬੁਲਾ ਕੇ ਉਹਨਾਂ ਦਾ ਚਾਨਣਾ ਪਾਇਆ ਉਹਨਾਂ ਨੇ ਕਿਸ ਤਰ੍ਹਾਂ ਸਾਡਾ ਡੇ ਟੂ ਡੇ ਲਾਈਫ ਦੇ ਵਿੱਚ ਅਸੀਂ ਆਪਣੇ ਆਪ ਨੂੰ ਠੀਕ ਰੱਖ ਕੇ ਤੇ ਆਪਣੀ ਵਰਕ ਐਫੀਸ਼ੀਐਂਸੀ ਨੂੰ ਵਧਾ ਸਕਦੇ ਹਾਂ ਤੇ ਨਾਲ ਹੀ ਆਪਣੇ ਪਰਿਵਾਰ ਨੂੰ ਸਵਸਥ ਤੇ ਸੁਖੀ ਰੱਖ ਸਕਦੇ ਹਾਂ। ਉਹਨਾਂ ਨੇ ਸਾਨੂੰ ਡੇਲੀ ਸਾਡੇ ਖਾਣ ਪੀਣ ਦੀਆਂ ਆਦਤਾਂ ਜਿਹੜੀਆਂ ਦਿਨ ਬ ਦਿਨ ਵਿਗੜ ਰਹੀਆਂ, ਉਹਦੇ ਬਾਰੇ ਵੀ ਜਾਗਰੂਕ ਕੀਤਾ, ਨਾਲ ਦਵਾਈਆਂ ਬਾਰੇ ਵੀ ਜਾਗਰੂਕ ਕੀਤਾ ਵੀ ਬਿਨਾਂ ਸੋਚੇ ਸਮਝੇ ਡਾਕਟਰ ਦੀ ਸਲਾਹ ਤੋਂ ਬਿਨਾਂ ਕੋਈ ਮੈਡੀਕਲ ਚੈੱਕਅਪ ਨਹੀਂ, ਕੋਈ ਦਵਾਈ ਨਹੀਂ ਲੈਣੀ, ਪ੍ਰੋਪਰ ਡਾਕਟਰ ਨੂੰ ਦਿਖਾ ਕੇ ਪ੍ਰੋਪਰ ਦਵਾਈ, ਪ੍ਰੋਪਰ ਚੈੱਕਅਪ ਉਹ ਕਰਵਾਉਣਾ। Thank you.
Pathankot accountants association ਵੱਲੋਂ ਪ੍ਰਧਾਨ ਪੁਨੀਤ ਓਹਰੀ ਦੀ ਪ੍ਰਧਾਨਗੀ ਹੇਠ ਇੱਕ ਸਿਹਤ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਮਹਾਜਨ ਮੈਡੀਸਿਟੀ ਤੋਂ ਡਾਕਟਰ ਮੋਹਿਤ ਮਹਾਜਨ, ਡਾਕਟਰ ਸ਼ੁਭਮ ਅਤੇ ਐਸੋਸੀਏਸ਼ਨ ਦੇ ਚੇਅਰਮੈਨ ਸੰਜੀਵ ਗੁਪਤਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਤੇ ਸੈਮੀਨਾਰ ਵਿੱਚ ਦੱਸ ਦਈਏ, ਡਾਕਟਰ ਮੋਹਿਤ ਵੱਲੋਂ ਮੈਂਬਰਾਂ ਨੂੰ ਸਿਹਤ ਸੁਝਾਅ ਦਿੱਤੇ ਗਏ, ਜਿਸ ਵਿੱਚ ਉਹਨਾਂ ਨੇ ਮੈਂਬਰਾਂ ਨੂੰ ਸਮੇਂ-ਸਮੇਂ ਤੇ ਆਪਣਾ ਚੈੱਕਅਪ ਕਰਵਾਉਣ ਦੀ ਸਲਾਹ ਦਿੱਤੀ। ਸਿਹਤ ਸੁਝਾਅ ਦਿੰਦੇ ਹੋਏ ਉਹਨਾਂ ਨੇ ਕਿਹਾ ਕਿ ਆਪਣੀ ਰੋਜ਼ਾਨਾ ਦੀ ਰੂਟੀਨ ਵਿੱਚ ਤਣਾਅ ਘਟਾਓ ਤਾਂ ਜੋ ਤੁਹਾਡਾ ਸਰੀਰ ਤੰਦਰੁਸਤ ਰਹਿ ਸਕੇ। ਤੇ ਅੰਤ ਵਿੱਚ ਮੈਂਬਰਾਂ ਵੱਲੋਂ ਉਹਨਾਂ ਦਾ ਸਨਮਾਨ ਵੀ ਕੀਤਾ ਗਿਆ। ਤੇ ਇਸ ਮੌਕੇ ਤੇ ਜਨਰਲ ਸਕੱਤਰ ਪੰਕਜ ਗੁਪਤਾ, ਸੀਨੀਅਰ ਮੀਤ ਪ੍ਰਧਾਨ ਰਵਿੰਦਰ ਸ਼ਰਮਾ, ਮੀਤ ਪ੍ਰਧਾਨ ਕੋਮਲ ਕੌਸ਼ਲ, ਅਮਰਪਾਲ ਸਿੰਘ ਅਤੇ ਹੋਰ ਮੈਂਬਰ ਜਿਹੜੇ ਨੇ ਉਹ ਵੀ ਹਾਜ਼ਰ ਰਹੇ।
ਅਸੀਂ ਅੱਜ ਮੈਂ ਸੰਜੀਵ ਗੁਪਤਾ, ਚੇਅਰਮੈਨ ਪਠਾਨਕੋਟ ਅਕਾਊਂਟੈਂਟਸ ਐਸੋਸੀਏਸ਼ਨ, ਅੱਜ ਅਸੀਂ ਆਪਣੇ ਪ੍ਰਧਾਨ ਸ਼੍ਰੀ ਪੁਨੀਤ ਓਹਰੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਆਪਣੀ ਜਨਰਲ ਮੀਟਿੰਗ ਕੀਤੀ, ਪਲੱਸ ਇੱਕ ਹੈਲਥ ਬਾਰੇ ਸੈਮੀਨਾਰ ਲਗਾਇਆ, ਕਿਉਂਕਿ ਜਿਹੜਾ ਸਾਡਾ ਪ੍ਰੋਫੈਸ਼ਨ ਹੈ, ਇਹ ਸਾਰਾ ਦਿਨ ਇੱਕ ਕੰਪਿਊਟਰ ਦੀ ਸਕਰੀਨ ਤੇ ਚੱਲਣਾ, ਸਾਰਾ ਦਿਨ ਸਿਟਿੰਗ ਦਾ ਹੈ, ਤੇ ਸਾਡੇ ਵਾਸਤੇ ਹੈਲਥ ਬਹੁਤ ਜ਼ਰੂਰੀ ਹੈ। ਇਸ ਕਰਕੇ ਅਸੀਂ ਮਹਾਜਨ ਮੈਡੀਸਿਟੀ ਤੋਂ ਡਾਕਟਰ ਮੋਹਿਤ ਮਹਾਜਨ ਜੀ ਤੇ ਡਾਕਟਰ ਸ਼ੁਭਮ ਅਗਰਵਾਲ ਜੀ ਨੂੰ ਬੁਲਾ ਕੇ ਉਹਨਾਂ ਦਾ ਚਾਨਣਾ ਪਾਇਆ ਉਹਨਾਂ ਨੇ ਕਿਸ ਤਰ੍ਹਾਂ ਸਾਡਾ ਡੇ ਟੂ ਡੇ ਲਾਈਫ ਦੇ ਵਿੱਚ ਅਸੀਂ ਆਪਣੇ ਆਪ ਨੂੰ ਠੀਕ ਰੱਖ ਕੇ ਤੇ ਆਪਣੀ ਵਰਕ ਐਫੀਸ਼ੀਐਂਸੀ ਨੂੰ ਵਧਾ ਸਕਦੇ ਹਾਂ ਤੇ ਨਾਲ ਹੀ ਆਪਣੇ ਪਰਿਵਾਰ ਨੂੰ ਸਵਸਥ ਤੇ ਸੁਖੀ ਰੱਖ ਸਕਦੇ ਹਾਂ। ਉਹਨਾਂ ਨੇ ਸਾਨੂੰ ਡੇਲੀ ਸਾਡੇ ਖਾਣ ਪੀਣ ਦੀਆਂ ਆਦਤਾਂ ਜਿਹੜੀਆਂ ਦਿਨ ਬ ਦਿਨ ਵਿਗੜ ਰਹੀਆਂ, ਉਹਦੇ ਬਾਰੇ ਵੀ ਜਾਗਰੂਕ ਕੀਤਾ, ਨਾਲ ਦਵਾਈਆਂ ਬਾਰੇ ਵੀ ਜਾਗਰੂਕ ਕੀਤਾ ਵੀ ਬਿਨਾਂ ਸੋਚੇ ਸਮਝੇ ਡਾਕਟਰ ਦੀ ਸਲਾਹ ਤੋਂ ਬਿਨਾਂ ਕੋਈ ਮੈਡੀਕਲ ਚੈੱਕਅਪ ਨਹੀਂ, ਕੋਈ ਦਵਾਈ ਨਹੀਂ ਲੈਣੀ, ਪ੍ਰੋਪਰ ਡਾਕਟਰ ਨੂੰ ਦਿਖਾ ਕੇ ਪ੍ਰੋਪਰ ਦਵਾਈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।